ਦੋਸਤੋ, ਤੁਸੀਂ ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰ ਰਹੇ ਹੋ, ਜੀਭ ਥੱਲੇ ਰੱਖਣ ਵਾਲੀ ਗੋਲੀ ਦੀ ਵਰਤੋਂ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਸਮੈਕ, ਹੀਰੋਇਨ ਜਾਂ ਪੋਸਤ, ਅਫੀਮ, ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰ ਰਹੇ ਹੋ, ਤਾਂ ਹਠੂਰ ਤੋਂ ਆਪਣੇ ਨਾਲ ਨੇ ਗੁਰਚਰਨ ਜੀ। ਗੁਰਚਰਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਚਰਨ ਜੀ, ਤੁਸੀਂ ਲਗਭਗ 6 ਤੋਂ 7 ਮਹੀਨੇ ਸਾਡਾ ਪ੍ਰੋਡਕਟ ਪਹਿਲਾਂ ਸਟਾਰਟ ਕਰਿਆ ਸੀਗਾ।
ਸਹੀ ਹੈ ਜੀ।
ਕਿਸ ਤਰੀਕੇ ਦਾ ਕਿਵੇਂ ਰਿਜ਼ਲਟ ਰਿਹਾ ਸਾਡੇ ਪ੍ਰੋਡਕਟ ਦਾ ਜੀ?
ਰਿਜ਼ਲਟ ਜੀ ਬਹੁਤ ਵਧੀਆ ਰਿਹਾ ਵਾ, ਯਾਨੀ ਕਿ ਤਕਰੀਬਨ ਆਪਣਾ ਕੋਰਸ 2.5 ਮਹੀਨਿਆਂ ਦਾ।
ਜੀ ਜੀ ਜੀ
ਪਰ 1.5 ਮਹੀਨੇ ਬਾਅਦ ਵੀ ਮੈਂ ਰਿਜ਼ਲਟ ਲੈ ਕੇ ਦੇਖੇ ਵੀ 1.5 ਮਹੀਨੇ 'ਚ ਜਿਹੜੇ ਮੁੰਡੇ ਚਿੱਟਾ ਲਾਉਂਦੇ ਆ ਜਾਂ ਜੀਭ ਵਾਲੀ ਗੋਲੀ ਖਾਂਦੇ ਆ ਤੇ ਉਹਨਾਂ ਦਾ ਮੂੰਹ ਨਹੀਂ ਹੋਇਆ ਨਸ਼ੇ ਵੱਲ ਨੂੰ, ਇੱਕਦਮ ਛੱਡ ਚੁੱਕੇ ਆ ਉਹ।
ਜੀ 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 ਔਰ ਦੋਸਤੋ, ਕਈ ਵਾਰ ਨਾ ਕੀ ਹੁੰਦਾ, ਜ਼ਰੂਰੀ ਨਹੀਂ ਕਿ 1.5 ਤੋਂ 2 ਮਹੀਨੇ, ਹਰ ਇੱਕ ਦੀ ਬਾਡੀ ਹੈ। ਕਈ ਬੰਦੇ ਸਾਡੇ ਕੋਲੇ ਐਸੇ ਆਏ ਨੇ ਜਿਨ੍ਹਾਂ ਨੇ 20 ਦਿਨ ਪ੍ਰੋਡਕਟ ਦੀ ਵਰਤੋਂ ਕਰੀ, ਉਹ ਨਸ਼ਾ ਛੱਡ ਗਏ। ਕਈ ਐਸੇ ਆਏ ਨੇ, ਲਗਭਗ ਉਹਨਾਂ ਨੂੰ 1.5 ਮਹੀਨਾ ਵੀ ਲੱਗ ਗਿਆ। ਜੇਕਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ, ਹਠੂਰ ਪਿੰਡ ਤੋਂ ਇਹ ਆਪਣਾ ਮੋਬਾਈਲ ਨੰਬਰ ਬੋਲ ਦੇਣਗੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਦੋਸਤੋ ਇਸ ਪ੍ਰੋਡਕਟ ਨੂੰ ਮੰਗਵਾ ਸਕਦੇ ਹੋ। ਗੁਰਚਰਨ ਜੀ, ਇੱਕ ਵਾਰ ਤੁਹਾਡਾ ਮੋਬਾਈਲ ਨੰਬਰ ਜ਼ਰੂਰ ਬੋਲੋ।
ਹਾਂਜੀ, ਪਿੰਡ ਆਪਣਾ ਹਠੂਰ ਆ ਜੀ ਤੇ ਜਗਰਾਉਂ ਦੇ ਨੇੜੇ ਰਹਿ ਜਾਂਦਾ ਵਾ, ਤੇ ਮੋਬਾਈਲ ਨੰਬਰ ਨੋਟ ਕਰ ਲਓ ਜੀ। ਮੋਬਾਈਲ ਨੰਬਰ ਤੇ ਤੁਸੀਂ ਫੋਨ ਲਾ ਕੇ ਜਾਂ WhatsApp message ਕਰਕੇ ਤੁਸੀਂ ਮੈਨੂੰ ਮਿਲ ਵੀ ਸਕਦੇ ਹੋ, ਤੇ ਜੇ ਕਿਸੇ ਨੇ ਕੋਰੀਅਰ ਰਾਹੀਂ ਵੀ ਇਹ ਪ੍ਰੋਡਕਟ ਮੰਗਾਉਣਾ ਹੋਇਆ ਤਾਂ ਉਹ ਮੰਗਾ ਸਕਦੇ ਨੇ। ਆਪਣਾ ਨੰਬਰ ਆ ਜੀ 96534 65007।
ਤੁਸੀਂ ਦੋਸਤੋ ਸੰਪਰਕ ਕਰਕੇ ਇਹਨਾਂ ਕੋਲ ਆ ਕੇ ਪ੍ਰੋਡਕਟ ਲਿਜਾ ਸਕਦੇ ਹੋ, ਬਹੁਤ ਹੀ ਸ਼ਾਨਦਾਰ ਤੁਹਾਨੂੰ ਰਿਜ਼ਲਟ ਮਿਲੂਗਾ। ਸ਼ੁਕਰੀਆ ਜੀ।